UAE ਤੋਂ ਭਾਰਤ ਆ ਰਹੇ ਇਜ਼ਰਾਈਲੀ ਜਹਾਜ਼ ਤੇ ਈਰਾਨ ਨੇ ਕੀਤਾ ਕਬਜ਼ਾ। ਜਹਾਜ਼ ਤੇ ਸਵਾਰ 25 ਚਾਲਕ, ਜਿਨ੍ਹਾਂ ਚੋਂ 17 ਸਨ ਭਾਰਤੀ। ਇਜ਼ਰਾਈਲ ਨਾਲ ਚੱਲ ਰਹੀ ਜੰਗ ਵਰਗੇ ਹਾਲਾਤ ਵਿਚਾਲੇ ਕੀਤਾ ਕਬਜ਼ਾ। ਈਰਾਨ ਦੀ ਇਸ ਕਾਰਵਾਈ ਨੇ ਹੋਰ ਵਧਾਤਾ ਤਣਾਅ। ਇਜ਼ਰਾਈਲ ਦੀ ਫੌਜ ਨੇ ਈਰਾਨ ਨੂੰ ਦਿੱਤੀ ਚੇਤਾਵਨੀ, ਕਿਹਾ ਈਰਾਨ ਨੂੰ ਇਸ ਦਾ ਨਤੀਜਾ ਜ਼ਰੂਰ ਭੁਗਤਣਾ ਪਵੇਗਾ। ਈਰਾਨ ਨੇ ਇਜ਼ਰਾਈਲ ਨਾਲ ਚੱਲ ਰਹੀ ਜੰਗ ਵਰਗੇ ਹਾਲਾਤ ਵਿਚਾਲੇ UAE ਤੋਂ ਭਾਰਤ ਆ ਰਹੇ ਇਜ਼ਰਾਈਲੀ ਮਾਲਵਾਹਕ ਜਹਾਜ਼ MSC Aries ਤੇ ਕਬਜ਼ਾ ਕਰ ਲਿਆ ਹੈ। ਜੀ ਹਾਂ, ਈਰਾਨ ਦੀ ਇਸ ਕਾਰਵਾਈ ਨੇ ਖੇਤਰ 'ਚ ਤਣਾਅ ਹੋਰ ਵਧਾ ਦਿੱਤਾ ਹੈ। ਸੋ ਜਹਾਜ਼ ਤੇ ਸਵਾਰ 25 ਚਾਲਕ ਦਲ ਜੋ 17 ਭਾਰਤੀ ਨੇ। ਚਾਲਕ ਦਲ ਦੇ ਹੋਰ ਮੈਂਬਰਾਂ 'ਚੋਂ 4 ਫਿਲੀਪੀਨਜ਼ ਹਨ ਤੇ 2 ਪਾਕਿਸਤਾਨੀ ਤੇ 1 ਰੂਸੀ ਤੇ 1 ਐਸਟੋਨੀਆਈ ਨਾਗਰਿਕ ਸ਼ਾਮਲ ਹੈ। ਸੋ ਈਰਾਨ ਵੱਲੋਂ ਜਹਾਜ਼ ਤੇ ਕਬਜ਼ੇ ਦੇ ਐਲਾਨ ਮਗਰੋਂ ਇਜ਼ਰਾਈਲ ਦੀ ਫੌਜ ਨੇ ਚੇਤਾਵਨੀ ਦਿੱਤੀ ਹੈ ਕਿ ਈਰਾਨ ਨੂੰ ਇਸ ਦਾ ਨਤੀਜਾ ਭੁਗਤਣਾ ਪਵੇਗਾ। ਈਰਾਨ ਦੇ ਨੀਮ ਫੌਜੀ ਰੈਵੋਲੂਸ਼ਨਰੀ ਗਾਰਡ ਦੇ ਕਮਾਂਡੋਜ਼ ਨੇ ਹਾਰਮੋਜ਼ ਦੀ ਖਾੜੀ ਦੇ ਨੇੜੇ ਇੱਕ ਹੈਲੀਕਾਪਟਰ ਤੋਂ ਉਤਰ ਕੇ ਕਾਰਗੋ ਜਹਾਜ਼ ਤੇ ਹਮਲਾ ਕੀਤਾ ਹੈ ਤੇ ਉਸ ਤੇ ਕਬਜ਼ਾ ਕਰ ਲਿਆ। ਜਹਾਜ਼ ਤੇ ਸਵਾਰ ਭਾਰਤੀ ਨਾਗਰਿਕਾਂ ਦੀ ਸੁਰੱਖਿਆ ਤੇ ਛੇਤੀ ਰਿਹਾਈ ਨੂੰ ਯਕੀਨੀ ਬਣਾਉਣ ਲਈ ਭਾਰਤ ਈਰਾਨੀ ਅਧਿਕਾਰੀਆਂ ਦੇ ਸੰਪਰਕ 'ਚ ਹੈ। ਤੇ ਇੱਕ ਸੂਤਰ ਨੇ ਕਿਹਾ ਕਿ ਸਾਨੂੰ ਪਤਾ ਹੈ ਕਿ ਮਾਲਵਾਹਕ ਜਹਾਜ਼ MSC Aries ਨੂੰ ਈਰਾਨ ਨੇ ਆਪਣੇ ਕੰਟਰੋਲ 'ਚ ਲੈ ਲਿਆ ਹੈ। ਸਾਨੂੰ ਪਤਾ ਲੱਗਾ ਹੈ ਕਿ ਜਹਾਜ਼ ਤੇ 17 ਭਾਰਤੀ ਨਾਗਰਿਕ ਨੇ। ਅਸੀਂ ਭਾਰਤੀ ਨਾਗਰਿਕਾਂ ਦੀ ਸੁਰੱਖਿਆ, ਕਲਿਆਣ ਤੇ ਛੇਤੀ ਰਿਹਾਈ ਨੂੰ ਯਕੀਨੀ ਬਣਾਉਣ ਲਈ ਤਹਿਰਾਨ ਤੇ ਦਿੱਲੀ ਦੋਵਾਂ 'ਚ ਕੂਟਨੀਤਿਕ ਚੈਨਲਾਂ ਰਾਹੀਂ ਈਰਾਨੀ ਅਧਿਕਾਰੀਆਂ ਦੇ ਸੰਪਰਕ 'ਚ ਹਾਂ। ਸੋ ਜਹਾਜ਼ ਤੇ ਪੁਰਤਗਾਲ ਦਾ ਝੰਡਾ ਲੱਗਿਆ ਹੋਇਆ ਸੀ ਤੇ ਲੰਡਨ ਦੀ ਇੱਕ ਕੰਪਨੀ ਜ਼ੋਡੀਆਕ ਮੈਰੀਟਾਈਮ ਨਾਲ ਜੁੜਿਆ ਹੋਇਆ ਹੈ। ਜ਼ੋਡੀਆਕ ਗਰੁੱਪ ਇਜ਼ਰਾਈਲੀ ਅਰਬਪਤੀ ਇਆਲ ਓਫੇਰ ਦਾ ਹੈ। ਰਿਪੋਰਟ ਮੁਤਾਬਕ ਏਅਰ ਇੰਡੀਆ ਉਹਨਾਂ ਏਅਰਲਾਈਨਾਂ 'ਚ ਸ਼ਾਮਲ ਹੋ ਗਈ ਹੈ ਜੋ ਈਰਾਨ ਦੇ ਹਵਾਈ ਖੇਤਰ ਤੋਂ ਨਹੀਂ ਲੰਘ ਰਹੀਆਂ ਨੇ। ਏਅਰ ਇੰਡੀਆ ਦੀ ਫਲਾਈਟ 161 ਨੇ ਸਵੇਰੇ 4:30 ਵਜੇ ਲੰਡਨ ਜਾਣਾ ਸੀ। ਹਾਲਾਂਕਿ ਇਸ ਨੇ ਹਮੇਸ਼ਾ ਵਾਲਾ ਰੂਟ ਨਹੀਂ ਲਿਆ ਤੇ ਦੂਜੇ ਹਵਾਈ ਖੇਤਰ ਦੀ ਵਰਤੋਂ ਕੀਤੀ। ਆਮ ਹਾਲਤਾਂ 'ਚ ਏਅਰ ਇੰਡੀਆ ਦੀਆਂ ਯੂਰਪ ਜਾਣ ਵਾਲੀਆਂ ਉਡਾਨਾਂ ਪਾਕਿਸਤਾਨ, ਈਰਾਨ, ਤੁਰਕੀ, ਕਾਲਾ ਸਾਗਰ ਦੇ ਰਸਤੇ ਜਾਂਦੀਆਂ ਨੇ। ਸੋ ਸ਼ੁੱਕਰਵਾਰ ਤੱਕ ਵੀ ਇਹੀ ਰੂਟ ਅਪਣਾਇਆ ਜਾ ਰਿਹਾ ਸੀ। ਈਰਾਨ 'ਚ ਭਾਰਤੀ ਦੂਤਘਰ ਦੇ ਤਣਾਅ ਦੀ ਸਥਿਤੀ 'ਚ ਉੱਥੇ ਭਾਰਤੀ ਨਾਗਰਿਕਾਂ ਦੀ ਮਦਦ ਲਈ ਇੱਕ ਐਮਰਜੈਂਸੀ ਹੈਲਪਲਾਈਨ ਨੰਬਰ ਜਾਰੀ ਕੀਤਾ ਹੈ। ਈਰਾਨ ਦੇ ਨੀਮ ਫੌਜੀ ਬਲ ਰੈਵੋਲੂਸ਼ਨਰੀ ਗਾਰਡ ਦੇ ਕਮਾਂਡੋਜ਼ ਨੇ ਸਟ੍ਰੇਟ ਆਫ ਹਾਰਮੋਜ਼ ਨੇੜੇ ਇੱਕ ਕਾਰਗੋ ਜਹਾਜ਼ ਤੇ ਧਾਵਾ ਬੋਲਿਆ ਤੇ ਉਸ ਨੂੰ ਸ਼ਨੀਵਾਰ ਨੂੰ ਜ਼ਬਤ ਕਰ ਲਿਆ।
ਸੋ ਈਰਾਨ ਦੀ ਸਰਕਾਰੀ ਨਿਊਜ਼ ਏਜੰਸੀ IRNA ਨੇ ਜਹਾਜ਼ ਨੂੰ ਜ਼ਬਤ ਕੀਤੇ ਜਾਣ ਦੀ ਪੁਸ਼ਟੀ ਕੀਤੀ ਹੈ। ਇਸ ਤੋਂ ਪਹਿਲਾਂ ਐਸੋਸੀਏਟਿਡ ਪ੍ਰੈਸ ਨੂੰ ਮਿਲੀ ਇੱਕ ਵੀਡੀਓ 'ਚ ਦੇਖਿਆ ਗਿਆ ਕਿ ਸ਼ਨੀਵਾਰ ਨੂੰ ਸਟ੍ਰੇਟ ਆਫ ਹਾਰਮੋਜ਼ ਦੇ ਨੇੜੇ ਹੈਲੀਕਾਪਟਰਾਂ ਦੀ ਮਦਦ ਨਾਲ ਕਮਾਂਡੋਜ਼ ਇੱਕ ਜਹਾਜ਼ ਤੇ ਛਾਪੇਮਾਰੀ ਕਰ ਰਹੇ ਨੇ। ਸੋ ਪੱਛਮੀ ਏਸ਼ੀਆ ਦੇ ਇੱਕ ਰੱਖਿਆ ਅਧਿਕਾਰੀ ਨੇ ਈਰਾਨ ਅਤੇ ਪੱਛਮੀ ਦੇਸ਼ਾਂ ਵਿਚਾਲੇ ਤਣਾਅ ਦਰਮਿਆਨ ਆਈ ਇਸ ਘਟਨਾ ਨੂੰ ਈਰਾਨ ਨੂੰ ਜ਼ਿੰਮੇਵਾਰ ਠਹਿਰਾਇਆ ਹੈ। ਸੋ ਇਸੇ ਤਰ੍ਹਾਂ ਹੀ ਇਜ਼ਰਾਈਲ ਤੇ ਈਰਾਨ ਦੇ ਹਮਲਿਆਂ ਦੇ ਵਿਚਕਾਰ ਇਹ ਜਹਾਜ਼ ਜ਼ਬਤ ਕੀਤਾ ਗਿਆ। ਸੋ ਸਥਿਤੀ ਬੜੀ ਹੀ ਤਣਾਅਪੂਰਨ ਹੋ ਰਹੀ ਹੈ, ਜਿਸ ਦੇ ਵਿੱਚ 17 ਭਾਰਤੀ ਸਨ ਤੇ ਇਸ ਤੋਂ ਇਲਾਵਾ ਹੋਰ ਵੀ ਪਾਕਿਸਤਾਨ, ਫਿਲੀਪੀਨਸ ਤੇ ਰੂਸ ਦੇ ਵੀ ਨਾਗਰਿਕ ਸ਼ਾਮਲ ਸਨ।